तभी रूस चीन हिंद में चढ़ आवे, घोर युद्ध मोच कर 70 करोड़ से 17 करोड़ बच जावे, दिल्ली तख्त पे।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ Guru Gobind Singh ji. ਉਹਨਾਂ ਨੇ ਜਿਹੜੀਆਂ ਭਵਿੱਖਬਾਣੀਆਂ ਦਿੱਤੀਆਂ, ਜਿਹੜੀਆਂ ਪ੍ਰੈਡਿਕਸ਼ਨਸ ਦਿੱਤੀਆਂ, ਉਹ ਜਿਹੜੀਆਂ ਨੇ ਵਾਰੀ-ਵਾਰੀ ਸੱਚ ਸਾਬਤ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ ਨੇ। ਤੇ ਅੱਜ ਇੱਥੇ ਖਾਲਸਾ ਦੀ ਜਿਹੜੀ ਪ੍ਰੈਡਿਕਸ਼ਨ ਉਹਨਾਂ ਨੇ ਦਿੱਤੀ, ਉਹ ਵੀ ਸੱਚ ਹੋਣੀ ਸਟਾਰਟ ਹੋ ਚੁੱਕੀ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਤੇ ਇੱਥੇ ਜੀ ਅੱਜ ਕਿਹੜੀ ਚੀਜ਼ ਹੈ ਇਹੋ ਜਿਹੀ ਹੋ ਗਈ ਹੈ ਕਿ ਹੁਣ ਇਹ ਪ੍ਰੈਡਿਕਸ਼ਨਸ ਮਜ਼ੀਦ ਸੱਚੀਆਂ ਸਾਬਤ ਹੋਣ ਵਾਲੀਆਂ ਨੇ? ਬਹੁਤ ਇੰਟਰਸਟਿੰਗ ਵੀਡੀਓ ਅਜੇ ਵੇਖਣੇ ਆ। ਗੁਰੂ ਗੋਬਿੰਦ ਸਿੰਘ ਨੇ ਖਾਲਸਾ ਰਾਜ ਬਾਰੇ 'ਚ ਤੇ ਕੀ ਪ੍ਰੈਡਿਕਸ਼ਨ ਦਿੱਤੀ ਸੀ, ਕੀ ਭਵਿੱਖਬਾਣੀ ਦਿੱਤੀ ਸੀ। ਤੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਆ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
तभी रूस चीन हिंद में चढ़ आवे, घोर युद्ध मोच कर 70 करोड़ से 17 करोड़ बच जावे, दिल्ली तख्त पे बैठ जावे गुरु की फौज। ਦੋਸਤੋ, ਇਹ 1700 ਸਾਖੀ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਦਿੱਤੀ ਗਈ ਹੈ, ਉਹਦੇ ਅੰਦਰ ਦਰਜ ਨੇ। ਜੇ ਵੱਡੇ ਵੱਡੇ ਸਿੱਖ ਵਿਦਵਾਨਾਂ ਦੀ ਮੰਨੀਏ ਤਾਂ ਜਿਹੜਾ ਖਾਲਸਾ ਰਾਜ ਹਰ ਸਿੱਖ ਰੋਜ਼ ਅਰਦਾਸ ਵਿੱਚ ਮੰਗਦਾ ਹੈ, ਉਹ ਆਉਣ ਵਾਲਾ ਹੈ। ਇਸ 100 ਸਾਖੀ ਅੰਦਰ ਗੁਰੂ ਸਾਹਿਬ ਨੇ ਉਹਨਾਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ ਜੋ ਹੁਣ ਸੱਚ ਹੋ ਰਹੀਆਂ ਨੇ। ਗੁਰੂ ਸਾਹਿਬ ਨੇ ਇਹਦੇ ਅੰਦਰ ਲਿਖਿਆ ਸੀ ਕਿ ਇੱਕ ਬਹੁਤ ਭਿਆਨਕ ਜੰਗ ਤੋਂ ਬਾਅਦ ਖਾਲਸੇ ਦਾ ਰਾਜ ਆਵੇਗਾ, ਜੋ ਉਸ ਤੋਂ ਬਾਅਦ 14,000 ਸਾਲਾਂ ਤੱਕ ਕਾਇਮ ਰਹੇਗਾ। ਗੁਰੂ ਸਾਹਿਬ ਨੇ ਭਵਿੱਖ ਬਾਰੇ ਹੋਰ ਕੀ ਕੀ ਕਿਹਾ ਸੀ, ਅੱਜ ਦੀ ਵੀਡੀਓ ਅੰਦਰ ਇਸ ਬਾਰੇ ਗੱਲ ਕਰਾਂਗੇ। ਕੀ 2024 ਅੰਦਰ ਲੱਗੇਗੀ ਵਰਲਡ ਵਾਰ? ਜਦੋਂ ਖਾਲਸਾ ਰਾਜ ਆਵੇਗਾ ਤਾਂ ਸਾਨੂੰ ਕਿਵੇਂ ਪਤਾ ਲੱਗੇਗਾ? ਉਹ ਕਿਹੜੀਆਂ ਗੁਪਤ ਭਵਿੱਖਬਾਣੀਆਂ ਸਨ ਜੋ ਗੁਰੂ ਸਾਹਿਬ ਨੇ ਅੱਜ ਤੋਂ ਤਕਰੀਬਨ 350 ਸਾਲ ਪਹਿਲਾਂ ਲਿਖ ਦਿੱਤੀਆਂ ਸਨ ਤੇ ਅੱਜ ਸਾਰੀਆਂ ਸੱਚ ਹੋ ਰਹੀਆਂ ਨੇ।
ਇੰਨੀ ਦੇਰ ਪਹਿਲਾਂ ਹੀ ਲਿਖ ਦਿੱਤੀਆਂ।
ਦੋਸਤੋ, ਜਿਨ੍ਹਾਂ ਘਟਨਾਵਾਂ ਦਾ ਜ਼ਿਕਰ ਗੁਰੂ ਸਾਹਿਬ ਨੇ 100 ਸਾਖੀ ਅੰਦਰ ਕੀਤਾ ਹੈ, ਪਹਿਲਾਂ ਉਹਨਾਂ ਬਾਰੇ ਜਾਣਦੇ ਹਾਂ ਜੋ ਵਾਪਰ ਚੁੱਕੀਆਂ ਨੇ। ਜਦੋਂ ਇੱਕ ਸਿੱਖ ਨੇ ਗੁਰੂ ਸਾਹਿਬ ਨੂੰ ਸਵਾਲ ਕੀਤਾ ਕਿ ਗੁਰੂ ਜੀ, ਔਰੰਗੇ ਦਾ ਰਾਜ ਬਹੁਤ ਜ਼ਿਆਦਾ ਵੱਡਾ ਹੈ, ਇਹਨਾਂ ਪਾਪੀਆਂ ਦਾ ਰਾਜ ਕਦੋਂ ਖਤਮ ਹੋਵੇਗਾ? ਉਦੋਂ ਗੁਰੂ ਜੀ ਨੇ ਕਿਹਾ ਸੀ ਕਿ ਕਾਬਲ ਤੋਂ ਇੱਕ ਬੰਦਾ ਅਬਦਾਲੀ ਆਵੇਗਾ ਤੇ ਇਹਨਾਂ ਦਾ ਰਾਜ ਖਤਮ ਕਰ ਦੇਵੇਗਾ। ਇਸ ਤੋਂ ਬਾਅਦ ਜਦੋਂ ਅਬਦਾਲੀ ਸਿੱਖਾਂ ਨਾਲ ਜੰਗ ਕਰੇਗਾ ਤਾਂ ਉਹ ਵੀ ਮਲੀਆ ਮੇਟ ਹੋ ਜਾਵੇਗਾ। ਇਸ ਤਰ੍ਹਾਂ ਸਿੱਖਾਂ ਦਾ ਆਪਣਾ ਰਾਜ ਪਹਿਲੀ ਵਾਰੀ ਕਾਇਮ ਹੋਵੇਗਾ। ਪਰ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਇਹ ਵੀ ਦੱਸਿਆ ਕਿ ਫਿਰ ਦੂਰ ਸਮੁੰਦਰੋਂ ਪਰਲੇ ਪਾਸਿਓਂ ਗੋਰੇ ਆਉਣਗੇ, ਇਸ ਤੋਂ ਬਾਅਦ ਖਾਲਸਾ ਰਾਜ ਚਲਾ ਜਾਵੇਗਾ।
ਅਸੀਂ ਸਾਰੇ ਜਾਣਦੇ ਹਾਂ ਕਿ ਇਹ ਅੱਖਰ ਅੱਖਰ ਬਿਲਕੁਲ ਇਸੇ ਤਰ੍ਹਾਂ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਬਿਆਨ ਕੀਤਾ ਸੀ। ਇਸ 100 ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦੋਂ ਅੰਗਰੇਜ਼ਾਂ ਨੂੰ ਇਸ ਸਾਖੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਜਿੰਨੀਆਂ ਹੋ ਸਕੀਆਂ ਇਸ ਪੋਥੀ ਦੀਆਂ ਕਾਪੀਆਂ ਇਕੱਠੀਆਂ ਕੀਤੀਆਂ ਤੇ ਉਹਨਾਂ ਨੂੰ ਸਾੜ ਦਿੱਤਾ। ਇਸ ਦਾ ਵੱਡਾ ਕਾਰਨ ਇਹ ਸੀ ਕਿ ਸਿੱਖ ਇਹਨਾਂ ਭਵਿੱਖਬਾਣੀਆਂ ਨੂੰ ਨਾ ਪੜ੍ਹ ਸਕਣ, ਕਿਉਂਕਿ ਇਸ ਤੋਂ ਬਾਅਦ ਬਗਾਵਤ ਦਾ ਬਹੁਤ ਵੱਡਾ ਖਤਰਾ ਸੀ। ਦੋਸਤੋ, 100 ਸਾਖੀ ਅੰਦਰ ਗੁਰੂ ਸਾਹਿਬ ਨੇ ਇਹ ਵੀ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮਿੰਦਰ ਮੇਂ, ਖੁਰ ਭੇਜੇ ਘੋੜੇ ਕਾ ਹਰਮੰਦਰ ਮੇਂ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇਸ ਦਾ ਮਤਲਬ ਦੋਸਤੋ ਕਿ ਇੱਥੇ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ, ਜੋ ਕਿ ਦੇਸ਼ ਦੀ ਉਸ ਸਮੇਂ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਹੈ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇਸ ਦੇ ਰਾਜ ਅੰਦਰ ਫੌਜਾਂ ਦਰਬਾਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ, ਇੰਨਾ ਲਹੂ ਡੁੱਲੇਗਾ ਕਿ ਘੋੜੇ ਦੇ ਖੁਰ ਵੀ ਉਸ ਅੰਦਰ ਗੜੁੱਚ ਹੋ ਜਾਣਗੇ, ਪਰ ਗੁਰੂ ਦਾ ਖਾਲਸਾ ਇਸ ਦੀ ਪੂਰੀ ਭਾਜੀ ਮੋੜੇਗਾ। ਪੂਰੇ Punjab ਦੇ ਸਿੱਖ ਇੱਕ ਹੋ ਕੇ ਲੜਨਗੇ ਤੇ ਮਾਝਾ ਮਾਲਵਾ ਦੁਆਬਾ ਇਸ ਘੱਲੂਘਾਰੇ ਤੋਂ ਦੁਖੀ ਹੋਵੇਗਾ। 1984 ਦਾ ਦੁੱਖ ਹਰ ਸਿੱਖ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਤੇ ਇਹ ਸਾਰਾ 100 ਸਾਖੀ ਅੰਦਰ ਪਹਿਲੀ ਦਰਜ ਸੀ।
No doubt.
ਸੰਤ ਭਿੰਡਰਾਂ ਵਾਲਿਆਂ ਦਾ ਜ਼ਿਕਰ ਵੀ ਇਸ ਸਾਖੀ ਅੰਦਰ ਦਰਜ ਸੀ। ਤਭੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮਿੰਦਰ ਕੋ ਆਨ। ਮਤਲਬ ਕਿ ਇਸ ਕੂੜ ਦੀ ਫੌਜ ਦਾ ਸਾਹਮਣਾ ਕਰਨ ਲਈ ਇੱਕ ਬੰਦਾ ਆਵੇਗਾ ਜੋ ਦਰਬਾਰ ਸਾਹਿਬ ਦੇ ਅੰਦਰ ਲੜੇਗਾ ਤੇ ਲੋਕਾਂ ਦਾ ਸਾਥ ਦੇਵੇਗਾ। ਦੋਸਤੋ, ਇਹ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਹੁਣ ਆਉਣ ਵਾਲੇ ਸਮੇਂ ਲਈ ਇਸ 100 ਸਾਖੀ ਅੰਦਰ ਕੀ ਲਿਖਿਆ ਹੈ, ਆਓ ਜਾਣਦੇ ਹਾਂ। ਤਭੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮੋਜ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਦੋਸਤੋ, ਇਹਨਾਂ ਸਤਰਾਂ ਦਾ ਅਰਥ ਹੈ ਜਦੋਂ ਸਿੱਖ ਆਪਣੇ ਹੱਕਾਂ ਲਈ ਲੜ ਰਹੇ ਹੋਣਗੇ, ਉਦੋਂ ਫਿਰ ਰੂਸ ਤੇ ਚੀਨ ਭਾਰਤ ਉੱਤੇ ਹਮਲਾ ਕਰਨਗੇ ਤੇ ਭਾਰਤ ਦੀ ਸਾਰੀ ਆਬਾਦੀ ਵਿੱਚੋਂ ਸਿਰਫ 17 ਕਰੋੜ ਲੋਕ ਹੀ ਬਚਣਗੇ। ਬਹੁਤ ਭਿਆਨਕ ਜੰਗ ਛਿੜੇਗੀ ਤੇ 2-2.5 ਲੱਖ ਸਿੱਖ ਸ਼ਹੀਦ ਹੋਣਗੇ। ਇਸ ਤੋਂ ਬਾਅਦ ਖਾਲਸਾ ਜੇਤੂ ਰਹੇਗਾ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠੇਗਾ। ਇਸ ਤੋਂ ਬਾਅਦ ਕੋਈ ਵੀ ਦੁਖੀ ਨਹੀਂ ਰਹੇਗਾ। ਕਲਯੁਗ ਅੰਦਰ ਵੀ ਸਤਯੁਗ ਪ੍ਰਤੀਤ ਹੋਵੇਗਾ। ਇਸ ਅੰਦਰ ਕਾਫੀ ਸਾਖੀਆਂ ਨੇ ਜੋ ਖਾਲਸਾ ਰਾਜ ਦੇ ਆਉਣ ਬਾਰੇ ਤੇ ਪੂਰੇ 14,000 ਸਾਲ ਚੱਲਣ ਬਾਰੇ ਦੱਸਦੀਆਂ ਨੇ। ਜਿਨ੍ਹਾਂ ਬੰਦਿਆਂ ਨੇ ਇਸ ਸਾਖੀ ਨੂੰ ਬਰੀਕੀ ਨਾਲ ਪੜ੍ਹਿਆ ਹੈ, ਉਹ ਇਹ ਵੀ ਦੱਸਦੇ ਨੇ ਕਿ ਇਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਖਤਮ ਹੋਣ ਬਾਰੇ ਵੀ ਇਸ ਤਰ੍ਹਾਂ ਲਿਖਿਆ ਹੈ।
ਗੁਰੂ ਸਾਹਿਬ ਦੇ ਬਚਨ ਨੇ ਕਿ 96 ਕਰੋੜ ਸਿੱਖ ਦੁਨੀਆ ਅੰਦਰ ਵਸੇਗਾ, ਜਿਸ ਨੂੰ ਅਸੀਂ 96 ਕਰੋੜੀ ਆਖਦੇ ਹਾਂ, ਉਹ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਸਵਾਲ ਇਹ ਹੈ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਤੇ ਰਾਜ ਕਿਵੇਂ ਕਰ ਸਕਦੇ ਨੇ? ਤਾਂ ਦੋਸਤੋ, ਹੌਲੀ ਹੌਲੀ ਹਾਲਾਤ ਇਹ ਬਣ ਰਹੇ ਨੇ ਕਿ ਵੱਡੇ ਵੱਡੇ ਲੀਡਰ, ਉਦਯੋਗਪਤੀ, ਬਿਊਰੋਕਰੇਟ ਮੁਲਕ ਇਸ ਮੁੱਦੇ ਉੱਤੇ ਧਿਆਨ ਦੇ ਰਹੇ ਨੇ। ਅਮਰੀਕਾ ਦੀਆਂ ਏਜੰਸੀਆਂ ਅੰਦਰ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 25 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਅੰਦਰ ਮਾਰੇ ਜਾਣ ਦਾ ਖਤਰਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸ ਸਾਖੀ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਆਉਣਾ ਅਤੇ ਖਾਲਸਾ ਰਾਜ ਆਉਣਾ ਹੀ ਦੱਸਿਆ ਗਿਆ। ਇੰਡੀਆ ਦੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਵੱਡੇ ਅਫਸਰ ਦਾ ਟਵੀਟ ਕਰਨਾ ਕਿ ਸਾਲ 2024 ਭਾਰਤ ਲਈ ਚੰਗਾ ਨਹੀਂ ਰਹੇਗਾ, ਇਹ ਸਾਰੀਆਂ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਭਵਿੱਖ ਬਾਰੇ ਦੱਸ ਰਹੀਆਂ ਨੇ। ਦੁਨੀਆ ਭਰ ਦੇ ਬੁੱਧੀਜੀਵੀ ਇਹ ਦਾਅਵਾ ਕਰ ਰਹੇ ਨੇ ਕਿ ਜੇ ਤੀਜੀ ਵਰਲਡ ਵਾਰ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਖਤਮ ਹੋ ਜਾਵੇਗਾ ਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਅੰਦਰ ਹੀ ਹੋਵੇਗੀ। ਸੋ ਦੋਸਤੋ, ਇਹ ਸਨ 100 ਸਾਖੀ ਦੀਆਂ ਉਹ ਭਵਿੱਖਬਾਣੀਆਂ ਜੋ ਹਰ ਬੰਦੇ ਨੂੰ ਸੋਚਣ ਉੱਤੇ ਮਜਬੂਰ ਕਰ ਦਿੰਦੀਆਂ ਨੇ। ਤੁਸੀਂ ਇਸ ਬਾਰੇ
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ, ਬਹੁਤ ਇੰਟਰਸਟਿੰਗ, ਤੇ ਇਹਨਾਂ ਨੇ Guru Gobind Singh ji ਜਿਹੜੀ ਪ੍ਰੈਡਿਕਸ਼ਨਸ ਨੇ ਉਹਨਾਂ ਦੇ ਬਾਰੇ ਚ ਗੱਲ ਕੀਤੀ। ਪਿੱਛੇ 300 ਸਾਲ ਪਹਿਲਾਂ ਇਹਨਾਂ ਨੇ ਇਹ ਪ੍ਰੈਡਿਕਸ਼ਨਸ ਲਿਖੀਆਂ ਸਨ ਤੇ ਨਾਲੋਂ ਨਾਲ ਇਹ ਜਿਹੜੀ ਪ੍ਰੈਡਿਕਸ਼ਨਸ ਨੇ ਸੱਚੀਆਂ ਸਾਬਤ ਹੁੰਦੀਆਂ ਪਈਆਂ ਨੇ। ਇੱਥੇ ਜੇ ਗੁਰੂ ਗੋਬਿੰਦ ਸਿੰਘ ਦੀ ਇਹ ਪ੍ਰੈਡਿਕਸ਼ਨ ਹੈ ਕਿ 2024 ਜਿਹੜਾ ਉਹ ਚੰਗਾ ਸਾਬਤ ਨਹੀਂ ਹੋਏਗਾ ਇੰਡੀਆ ਵਾਸਤੇ, ਤੇ ਇੱਥੇ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ, ਖਾਲਸਾ ਰਾਜ ਹੋ ਸਕਦਾ ਹੈ ਤੇ ਖਾਲਸਾ ਆਉਣ ਦੀ ਜਿਹੜੀ ਪ੍ਰੈਡਿਕਸ਼ਨ ਹੈ ਉਹ ਵੀ ਬਹੁਤ ਨਜ਼ਦੀਕ ਨਜ਼ਰ ਆਉਂਦੀ ਪਈ ਹੈ, ਨੇੜੇ ਨੇੜੇ ਨਜ਼ਰ ਆਉਂਦੀ ਪਈ ਹੈ। ਤੇ ਬਹੁਤ ਜ਼ਿਆਦਾ ਇੰਟਰਸਟਿੰਗ ਕਿਸਮ ਦੇ ਇਹਨਾਂ ਨੇ ਗੱਲਾਂ ਸ਼ੇਅਰ ਕੀਤੀਆਂ। ਇੱਕ ਇੱਕ ਚੀਜ਼ ਜਿਹਦੇ ਵਿੱਚ ਪਾਕਿਸਤਾਨ ਬਣਨ ਦਾ, ਇੱਕ ਛੋਟੀ ਕੰਟਰੀ ਜਿਹੜੀ ਹੈ ਪਾਕਿਸਤਾਨ ਬਣੇਗੀ, ਇਹ ਪ੍ਰੈਡਿਕਸ਼ਨ ਵੀ ਦਿੱਤੀ ਗਈ ਸੀ। ਫਿਰ ਜਿਹੜੇ ਨੇ ਅੰਗਰੇਜ਼ ਰਾਜ ਕਰਨਗੇ, ਉਹ ਪ੍ਰੈਡਿਕਸ਼ਨ ਵੀ ਦਿੱਤੀ ਗਈ ਸੀ। ਫਿਰ ਸਿੱਖਾਂ ਦਾ ਰਾਜ ਹੋਏਗਾ, ਇਹ ਪ੍ਰੈਡਿਕਸ਼ਨ ਵੀ ਦਿੱਤੀ ਗਈ ਸੀ। ਤੇ ਇਸ ਤਰ੍ਹਾਂ ਇੱਕ ਇੱਕ ਪ੍ਰੈਡਿਕਸ਼ਨ ਜਿਹੜੀ ਹੈ ਉਹ ਸੱਚ ਸਾਬਤ ਹੁੰਦੀ ਪਈ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਡਾ ਕੀ ਕਹਿਣਾ ਹੈ? ਅੱਗੇ ਕਿਹੜੀਆਂ ਕਿਹੜੀਆਂ ਪ੍ਰੈਡਿਕਸ਼ਨ ਜਿਹੜਾ ਨਾ ਬਹੁਤ ਜਲਦ ਤੁਹਾਨੂੰ ਲੱਗਦਾ ਹੈ ਕਿ ਇਹ ਸੱਚੀਆਂ ਸਾਬਤ ਹੋਣ ਵਾਲੀਆਂ ਨੇ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਜ਼ਮੀ ਲਾਈਕ ਕਰਨਾ, ਸ਼ੇਅਰ ਕਰਨਾ, ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਤੋਂ ਮੁਲਾਕਾਤ ਹੁੰਦੀ ਹੈ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਅਸਲਾਮ।